ਬੀਜ ਤਾਂ ਬਾਈ ਸਾਰਾ। ਸਤਿ ਸ੍ਰੀ ਅਕਾਲ ਬਾਈ ਭਰਾ ਸਾਰਿਆਂ ਨੂੰ। ਤੇ ਅੱਜ ਕਮਾਂਡ ਬੰਦੇ ਹੋਰ ਦੇ ਹੱਥ 'ਚ ਆ ਟਰੈਕਟਰ ਦੀ। ਬਾਕੀ ਨਿਬੇੜ ਤਾਂ ਬਾਈ ਇੰਨਾ ਕੁ ਰਹਿ ਗਿਆ, ਆ ਰਹਿ ਗਿਆ,
ਆ ਗੰਨਾ ਲਿਆ ਇੱਧਰ,
ਆਹ ਖੁੰਝਾ ਰਹਿ ਗਿਆ,
ਗੰਨਾ ਲਿਆ ਓਏ।
ਬਾਕੀ ਕੰਮ ਸਮਾਪਤ ਹੈ। ਹਾਂ ਮਾਰ ਦੇ।
ਆ ਗੰਨਾ ਲਿਆ ਉਰੇ ਨੂੰ, ਆ ਸਾਈਡ ਮਾ ਕਰਦਾ ਹੈ।
ਅੱਛਾ ਸਿਆੜ ਕੇ ਦੱਦਾ ਪਾਉਣਾ ਇੱਕ ਸਿਆੜ ਹੈ। ਕਾਣਾ ਭਾਈ ਕਾਣਾ।
इस साइड में आओ रे। इसमें के तो जहाँ से ट्रैक्टर का टायर है, कहाँ पे वहां पे है, यहाँ से आया।
ਉਹ ਬਾਈ ਲਿਫਟ ਤਾਰ ਲਾ, ਲਿਫਟ ਤਾਰੀ ਹੋ ਰਹੀ ਅੱਜ ਯਾਰ, ਕਿਆ ਏ ਆ ਉਲਝਿਆ ਲੱਗਦਾ ਮੈਨੂੰ ਅੱਜ, ਇਹ ਉਲਝਿਆ ਪਿਆ ਅੱਜ।
ओ नहीं, इधर सर अड़िक्का है, अड़िक्का।
ਆ ਬਣਾ ਤੇ ਹਾਂ ਬਾ ਠੀਕ ਆ। ਹਾਂ ਬਾਈ, ਤੂੰ ਤਾਂ ਕਹਿੰਦੇ ਕੱਲ ਨਿਬੇੜ ਦਿੰਦਾ ਕੰਮ।
ਉਹ ਫਾਲਿਆ ਬਾਜ਼ਾਰ ਦਾ ਮਾੜਾ ਜਿਹਾ ਇੱਥੇ ਦੋ ਹੋ ਗਿਆ ਇਹ ਇਹ ਟਾਈਟ ਆਵੇ,
ਉਹ ਤੂੰ ਇੱਧਰ ਨੂੰ ਲੈ ਕੇ ਆ ਤੂੰ ਉਹਨੂੰ
ਉਹਦਾ ਚੱਕਰ ਨਹੀਂ ਕੋਈ। ਹੁਣ ਉਹ ਗਾਹਾਂ ਬੀਜਿਆ ਪਿਆ, ਗਾਹਾਂ ਕੱਢ ਲੈਣਾ ਪੁੱਤ ਘੁਮਾ ਕੇ।
ਟਰੈਕਟਰ ਕੱਢੂਗਾ।
ਹੁਣ ਟਰੈਲੀ ਹਿਲਾਉਣੀ ਪੈਣੀ ਨਹੀਂ।
ए हो मेरे भाई, ओ कहाँ जाओ
ਉਹ ਮਾੜੇ ਉਹ ਤੂੰ ਆ ਕੱਢੀ
ਮੈਂ ਵੀ ਜਾਣਾ।
ਚੜ ਜਾ ਚੜ ਜਾ, ਤੇਰੇ ਵੀ ਗੱਲ ਬਣਨੀ ਹੈ। ਗੱਪੇ ਖੜ ਜਾ ਗੱਪੇ।
ਲੈ ਵੀ ਕੱਢਤੇ
ਹਾਂ ਹਾਂ, ਕਰਤੇ ਕਰਦੇ ਬੋਲੇ। ਸਤਿ ਸ੍ਰੀ ਅਕਾਲ ਜੀ। ਅਬ ਮਿਲੋ ਜੀ ਬੋਲੇ ਨੂੰ।
ਬੋਲੇ ਬੋਲ।
ਬੋਲੇ ਸਾਰੇ ਉਂਝੋ ਕਰਤੇ।
ਰਾਤ ਬੋਲਾ ਹੋ ਗਿਆ ਤਾਂ
ਹਾਂ, ਬੋਲਾ ਹੋ ਗਿਆ, ਰਾਤ ਟਾਈਟ ਹੋ ਗਿਆ, ਟਾਈਟ ਹੋ ਗਿਆ ਰਾਤ।
ਹੈ ਬੋਲੇ, ਰਾਤ ਬੋਲਾ ਹੋ ਗਿਆ ਤਾਂ ਰਾਤ ਬੋਲਾ ਹੋ ਗਿਆ ਤਾਂ
ਹਾਂ
ਰਾਤ ਮਿਲਦੀ ਆਵੇ ਘਰ ਨੂੰ।
ਹਾਂ, ਇੱਕ ਨਹੀਂ ਕਰਦਾ ਇਹ, ਇੱਕ ਤਾਂ ਊਂ ਪਹਿਲਾਂ ਹੀ ਮਿਲਦਾ ਏ, ਤਊਆ ਪੀ ਕੇ ਹੋਰ ਮਿਲਣ ਲੱਗ ਜਾਂਦਾ ਇਹ।
ਇੱਕ ਪੈਰ ਇੱਕ ਪੈਰ ਇੱਧਰ, ਇੱਕ ਪੈਰ ਉੱਧਰ। ਹਾਂ
ਉਹ ਲਿਆ ਮਾਰੇ ਜਾ ਕੇ ਹੁਣ।
जाइए ना अपना, जाइए ना।
ਹਾਂ ਚੱਲ ਚੱਕ ਲਿਆ ਮੈਂ ਤਿੰਨ ਚਾਰ ਝੋਲੇ ਚ ਲਿਆਉਣੇ ਚੱਕ ਕੇ ਮੈਂ ਹੁਣ ਛੱਡ ਦੂੰਗੇ ਰੇ ਇਹ।
ਜਾ ਜਾ।
ਮੈਨੂੰ ਕਹੇ ਤੇ ਸਿਆੜ ਨਹੀਂ ਨਿਕਲਣੇ। ਦੱਸ ਦੱਸ ਕਿਹੜਾ ਸਿਆੜ ਜਿੰਦਾ ਮੇਰਾ?
ना यार बहुत टॉप का निकाला।
ਜੇ ਅਸੀਂ ਸਰਤਾਜ ਚਲਾਏ ਵੇ, ਅਸੀਂ ਅਰਜ ਨੂੰ ਵੀ ਚਲਾ ਸਕਦੇ ਆ।
ਹਾਂ।
हाँ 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 हाँ, ऐसा सियार भाई से नहीं कटा था।
ਠੀਕ ਨਹੀਂ ਗੱਲ? ਮੈਂ ਲੈ ਰਿਹਾ ਜਾ ਕੇ ਫੇਰ
नहीं आ, वो तेरह मेला कर देता है, तो तेरह मेला हो जाता। अपना अपना सीधा कर दिया पूरा।
ਮੈਂ ਸਿੱਧਾ ਕਰਤਾ ਸਿਆੜ, ਦੇਖ ਲਾ ਦੇਖ ਲਾ ਫਿਰ ਮੰਨਦਾ ਭਾਲੇ ਨੂੰ ਤੂੰ ਸਮਝਦੇ ਹਲੇ ਮੈਨੂੰ।
बोले बोले
ਇਹ ਹੁਣ ਮਿੰਟ ਵਾਲੇ ਬਾਈ ਵਾਲੇ, ਅਸੀਂ ਘੰਟੇ ਵਾਲੇ ਤੇ ਜਣੀ। ਠੀਕ ਨਹੀਂ ਗੱਲ? ਮੈਂ ਦੋ ਟੋਟੇ ਲਿਆਉਣੇ, ਦੋ ਆਏ ਚੱਕ ਲਿਆਉਣੀ, ਦੋ ਟੋਟੇ ਟਾਏ ਦੇ, ਇੱਕ ਆ ਗਿਆ। ਪੱਲੀ ਉਰੇ ਹੈਗੀ ਆ। ਮਿੰਟ ਦੋ ਲਾਉਣੇ ਮੈਂ ਬਸ।
वीडियो में क्या बोले कौन सुना
ਉਹ ਚਾਹ ਵੀ ਲਿਆ ਮੈਂ
उधर भी लोड करना चाहते तो मेरी पूछिएगा एक बार बिस्कुट लिया आइएगा ना ले
ਕਰਨੀ ਚਾਹ ਲਿਆਉ ਤੁਹਾਨੂੰ।
कहियो बापू के सीधा खिला तो।
ਚਲਿਏ।
और डिब्बा वाला वाला देख हाथ में। हाँ हाँ
पूरा बोला है ना।
हाँ, ये बाप वहाँ के।
जब तक ठेकेदार भगा है दीवा देखिए अंदर भरे हाथ मारो, अंदर भरे।
अरे बात
नहीं, मैं नहीं पता, वो ही पता है।
तेरे को नहीं आता पाना?
हाँ?
तेरे को आता नहीं पाना?
नहीं आते हैं।
आता है।
अभी <laughs> पहले बार लगाया, अब सीखते सीखते सीखेगा।
ਅੱਛਾ ਅੱਛਾ, ਸਿੱਖਣਾ ਹਾਲੇ ਤਾਂ। ਸੁਹਾਗਾ ਪਾ ਲਿਆ ਹੁੰਦਾ
ਹੋਰ
ਲੈ ਬਈ।
ਉਹ ਪਾ ਲੈਂਦਾ ਇਹਨੂੰ, ਕੱਢੀਏ ਬਾਹਰ ਹੁਣ ਫੱਕਰ ਨੂੰ
ਅੱਜ ਡਰਾਈਵਰ ਜਹਾਜ਼ ਵਾਲਾ ਹੀ ਅੱਜ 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 ਨਹੀਂ ਹਟਦਾ।
ਹੈ।
ਮੈਂ ਡਰਾਈਵਰ ਜਹਾਜ਼ ਵਾਲੀ ਫੜਿਆ ਅੱਜ।
ਹੋਰ ਪੈਲਟਰ ਬਣਿਆ ਪਿਆ, ਪੈਲਟਰ ਪੈਲਟ ਕੇ ਪੈਲਟਰ ਕਿਆ ਪੈਲਟ ਪੈਲਟ ਬਣਿਆ ਪਿਆ।
ਪਾਇਲਟ। ਪਾਇਲਟ ਹੀ ਬਣਿਆ ਉਹ ਪਾਇਲਟ।
ਕਦੇ ਦੂਆ ਲਿਆ, ਕਦੇ ਦੂਆ ਲਿਆ। ਜਿਹਨੂੰ ਮੈਂ ਖੜਾਉਣੀ ਜਾਂਦਾ ਤਾਂ ਤੇ ਬਹਿ ਟਰੈਕਟਰ ਲੈ ਜਾਂਦਾ ਮੈਂ ਤੇ ਤੁਰ ਕੇ ਆਉਣਾ ਤਾਂ ਫੇਰ ਦੁਬਾਰਾ।
ਹੂੰ।
ਇੰਨੇ ਕੋਈ ਡਰਾਈਵਰ ਆਊਗਾ ਹੀ ਮੋਟਰਸਾਈਕਲ ਦਾ ਨਹੀਂ, ਬੋਲੇ ਨੂੰ ਕਹੂੰਗਾ ਵੀ ਦੇਖ ਲੈ ਜੇ ਚਲਾਉਣਾ ਆਉਂਦਾ ਤੇ। ਮੋਟਰਸਾਈਕਲ ਆਉਂਦਾ, ਮੋਟਰਸਾਈਕਲ ਆਉਂਦਾ।
नहीं नहीं, हमको नहीं चलाने आता है,
ਸਿੱਖ ਲੈ ਹਲੇ ਟੱਪਰੀਆਂ ਥਾਈ, ਸਿੱਖ ਲੈ ਉਹਨੂੰ, ਸਿਖਾ ਦੂੰਗੇ ਕੋਈ ਨਾ।
हमको सिखाने पड़ेगा।
ਆਹੋ ਸਿਖਾ ਦੂੰਗੇ ਤੈਨੂੰ, ਠੀਕ ਹੈ।
ठीक है,
ਹਾਰਨ ਸੁਣ ਜੂਗਾ, ਹਾਰਨ ਪਿੱਛੇ। ਹਾਂ
जब साइकिल चलाता है ना,
ਇਹਨੇ ਹੁਣ ਹੋਰ ਕੋ ਬੋਲੀ ਜਾਣਾ ਇਹਨੇ। ਮੈਂ ਕਿਹਾ ਹਾਰਨ ਸੁਣ ਜੂਗਾ, ਹਾਰਨ ਪਾ ਸੁਣ ਜੂਗਾ, ਸੁਣਤਾ ਹੈ ਬੜੀ ਠੀਕ ਹੈ, ਤਾਂ ਵੀ ਸ਼ੁਕਰ ਹੈ।
हाँ हाँ, हॉर्न सुनता है, हॉर्न सुनता है। हाँ,
ਬਾਈਕ ਇੱਕ ਝੋਲੀ ਰਹਿ ਗਿਆ ਆਈ ਹੈ।
अपना इधर है ना, इधर को चला सकता है, लेकिन मेन रोड के पास नहीं चला पाएगा।
ਹਾਂ ਹਾਂ
वो जो गाड़ी जाता आता है ना, उसमें हम नहीं सकेगा।
ਫਿਰ ਤੁਰਦਾ ਵੀ ਗੱਗੂ ਗੱਲ ਬਗੜਾ ਝੂਮ ਝੂਮ ਕੇ ਤੁਰਦਾ ਜੇ, ਝੂਮ ਝੂਮ ਕੇ ਤੁਰਦਾ ਹੈ ਨਾ, ਤੁਰਦਾ ਕੀ ਨਹੀਂ ਤੋਰ।
ਕਹਿੰਦਾ ਰਾਤ ਮੈਨੂੰ ਕਹਿੰਦਾ ਬੜਾ ਗੱਗੂ ਗਿੱਲ ਬੜਾ ਝੂਮ ਝੂਮ ਕੇ ਤੁਰਦਾ ਤਾ।
ਰਾਤ ਤਾਂ ਗੱਡੀ ਗੁੰਮ ਗਈ ਤੀ ਰਾਤ ਤਾਂ।
ਹੈਂ, ਹੁਣ ਤਾਂ ਪਤਾ ਕਿਆ ਕਰਨਾ ਹੈ, ਜੋ ਕੋਨੇ ਹੈ ਕੋਨੇ, ਉਹ ਦੇਖ ਪੱਛੀ ਉੱਚੀ
हाँ,
ਕੋਨੇ ਕੋਨੇ
ਹੈ ਹੈ ਕੋਨੇ ਹਿੰਦੀ में नहीं होना मैं उसको डूंगा करके इसको ना मिट्टी पा दे पैरों ਨਾਲ ऐ ऐसे मिट्टी पा दो सुवार के, ये देख ऊंचा है, ये सूख जाएगा, इसको डूंगा रखो, समझे?
बांटना पड़ेगा तो जो मट्टी है पा देगा।
ਪਾ ਦੇ ਮਿੱਟੀ, ਆ ਸੁੱਕਾ ਸੁੱਕੂਗਾ ਨਹੀਂ, ਦੇਖ ਤਾਂ ਉੱਪਰ ਪਿਆ ਪੱਛੀ। ਇਹਨੂੰ ਡੂੰਗਾ ਕਰ ਦੇਗਾ ਮਾੜਾ ਜਿਹਾ, ਇਹਨੂੰ ਡੂੰਗਾ ਕਰ ਦੇ।
चनी में।
ਹਾਂ, ਨੀਵਾਂ ਕਰ ਪੱਛੀ ਨੂੰ। ਦੂਆ ਖੂੰਜਾ ਵੀ ਦੇਖੀ, ਦੂਆ ਕੋਨਾ ਵੀ ਦੇਖਣਾ, ਏ ਦੂਸਰਾ ਕੋਨਾ ਵੀ ਦੇਖਣਾ ਵੀ ਡੂੰਗਾ ਕਿਆ ਹੈ, ਐਸੇ ਡੂੰਗਾ ਰੱਖੋ ਇਸਕੋ।
ਦੇਖ ਲਈ ਭਾਈ ਕੋਣਾ।
ਚੱਲ ਇਹਦਾ ਹੋ ਗਿਆ ਪੂਰਾ। ਹੁਣ ਹੁਣ ਇਹਨੂੰ ਬਾਹਰ ਕੱਢ ਦਵਾਂ ਅੱਗੇ, ਤਾਂ ਹੀ ਬਣੂਗੀ ਗੱਲ।
ਇਹਨੂੰ ਉਹ ਕੱਢਣੀ ਪੈਣਾ।
ਟਰੈਕਟਰ ਨੂੰ ਹੈ
ਸੁਹਾਗਾ ਮਾਰ ਲਾ ਪਰਾਂ ਇਹਨੂੰ ਉਧਰ ਕਰਦੀ ਬਾਅਦ ਚ ਗੱਬਾ
ਤਾਂ ਨੂੰ ਬਾਹਰੇ ਕੱਢ ਦੇ ਖੇਤ, ਮੈਂ ਤਾਂ ਬਾਹਰ ਦਾ ਟਰੈਕਟਰ ਤੇ ਆਪਾਂ ਹਾਂ ਛੱਡਣਾ ਨਹੀਂ ਹੈਗਾ, ਸੁਹਾਗਾ ਮਾਰਨਾ ਪਹਿਲਾਂ ਮੈਂ ਹੁਣ।
ਇਹਨੂੰ ਛੱਡਿਓ ਆ, ਛੱਡਿਓ ਆ।
ਫਿਰ ਉਹਨੇ ਕਹਿੰਦਾ ਮੇਰੇ ਉਹਨੇ ਸੁਹਾਗਾ ਮਾਰ ਦੇ, ਕਹਿੰਦਾ ਮੈਂ ਕੰਪਿਊਟਰ ਕਰਨ ਜਾਣਾ ਪੰਜ ਪੰਜ ਅੱਠ ਕਿੱਲੇ, ਮੈਂ ਸਾਰੀ ਰਾਤ ਚੱਲੂਗਾ ਫਿਰ ਤੂੰ।
ਮਾਰ
ਮੈਂ ਵੀ ਤੁਰਿਆ ਪਿਆ ਤੇ ਠੀਕ ਨਹੀਂ ਗੱਲ, ਹਲੇ ਉੱਥੇ ਹੀ ਫਿਰਦਾ ਹੈ।
ਉੱਥੇ ਫਿਰਦਾ ਹਲੇ।
ਕਹਿੰਦਾ ਕਹਿੰਦਾ ਕੱਲ ਨੂੰ ਮੀਂਹ ਦੱਸਿਆ ਮੈਂ ਕੰਪਿਊਟਰ ਕਰਕੇ ਆਉਣਾ।
ਕੱਲ ਨੂੰ ਮੀਂਹ ਵੀ ਪਚੱਤਰ ਫੈਂਟ ਹੋ ਗਿਆ।
ਹੋ ਗਿਆ ਪਊਗਾ ਪੱਕਾ
ਹੂੰ ਇਹ ਨਹੀਂ ਪਤਾ ਮੈਨੂੰ, ਲਿਖਦਾ ਦੱਸਿਆ ਵਾ ਪਚੱਤਰ ਫੈਂਟ।
ਪਊਗਾ ਪਝੱਤਰ,
ਐਵੇਂ ਮੈਂ ਤੈਨੂੰ ਕਹਿਦਾ ਵਾਅਦਾ ਕਰਦਾ ਪਿੱਛੇ ਫੇਰ ਹਾਰ ਜਾਵਾਂ ਮੈਂ।
ਉਹ ਫਿਰ ਪਝੱਤਰ ਪੈ ਵੀ ਸਕਦਾ ਬਾਈ, ਕੋਈ ਬੜੀ ਗੱਲ ਨਹੀਂ।
ਪੈ ਸਕਦਾ।
ਹਾਂ, ਹੁਣ ਮੀਂਹ ਪਿਆ ਕਿਹੜਾ ਇਹ ਚੰਗਾ ਸਾ ਪੈ ਜਾਵੇ, ਠੰਡ ਠੇਰ ਜੀ ਹੋ ਜਾਵੇ ਇੱਕ ਵਾਰੀ। ਆਹ ਜਿਹੜੀ ਗਰਮੀ ਜੀ ਹੈ ਨਾ, ਕਣਕਾਂ ਹੋਰ ਦਸ ਵੀਹ ਦਿਨ ਲੈਣ ਠੰਡ ਜੀ ਮਾ। ਹਾਂ, ਇਹ ਲੱਖ ਦੂੰਗਾ, ਹਾਂ ਐਸੇ ਡੂੰਗਾ ਰੱਖੋ ਇਸਕੋ। ਹੁਣ ਬਣਾਈ ਗੱਲ ਬੋਲੇ ਨੇ। ਉਹ ਖੰਬੇ ਕੋਲ ਨਹੀਂ ਲੱਭਦੀ, ਇਹ ਕੌਣ ਆ? ਉਹ ਖੰਭਾ ਹੈ ਯਹਾਂ ਵਹਾਂ ਦੇਖ ਕੇ ਸਾਰੇ ਮਿੱਟੀ ਪਾ ਦੇ, ਵਹਾਂ ਸੁਹਾਗਾ ਨਹੀਂ ਲੱਗਣਾ ਹੈਗਾ। ਆਹੋ, ਸਾਰੇ ਕਿਤੇ ਘੁੰਮਿਆ। ਦੇਖ ਲੈ ਬੱਦਲ ਨਿਕਲਿਆ ਹੋਇਆ ਭਾਈ ਸਵੇਰ ਨੂੰ। ਭਈਏ ਕਹਿੰਦੇ ਸਵੇਰ ਨੂੰ ਅਸੀਂ ਪਾਰਟੀ ਵੀ ਡੇਢ ਸੌ ਵਾਲੀ ਲੱਦਣੀ ਹੈ, ਕਹਿੰਦੇ ਜੇ ਬਾਰਿਸ਼ ਪੈ ਗਿਆ ਕਹਿੰਦਾ ਕੰਮ ਹੋ ਜਾਣਾ ਖਰਾਬ।
ਹੂੰ
ਮੈਂ ਹੁਣ ਭਾਈ ਇਹ ਤਾਂ ਕਹਿ ਨਹੀਂ ਸਕਦੇ ਵੀ ਪੈਣਾ ਕਿ ਨਹੀਂ ਪੈਣਾ, ਇਹਦਾ ਕੋਈ ਪਤਾ ਨਹੀਂ ਹੈਗਾ, ਹੈ ਕਿ ਨਹੀਂ? ਇਹ ਤਾਂ ਸੁਬਾਹ ਦੱਸੂਗੀ ਬੱਦਲ ਹੈਗਾ ਕਿ ਨਹੀਂ ਹੈਗਾ।
ਹੂੰ
ਪਰ ਦੱਖਣ ਚੱਲਿਆ ਨਹੀਂ ਹੈਗਾ,
ਆਖ ਚੱਲਦਾ ਹਵਾ ਹਵਾ ਹਲਕਾ ਹਲਕੀ ਚੱਲਦੀ ਹੈਗੀ ਆ।
ਪਾਸ਼ਪਾ ਚੱਲਦੀ ਹੈ।
ਪੁਸ਼ਪਾ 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 ਚੱਲਦੀ ਪੁਸ਼ਪਾ।
ਹਾਂ, ਹੁਣ ਕਿਆ ਪਤਾ ਪੈਣਾ ਕਿਆ ਪਤਾ ਨਹੀਂ ਪੈਣਾ।
ਤੇ ਮਾਰ ਸੁਹਾਗਾ ਫਿਰ ਦੇਖਦੇ ਆਂ, ਢੇੜਦੇ ਹੁਣ।
ਸੁਹਾਗਾ ਮਾਰ ਦੇਣਾ ਮੈਂ ਹੁਣ। ਪਹਿਲਾਂ ਇਹਨੂੰ ਬਾਹਰ ਕੱਢਾਂ ਰਾਂਝੇ ਨੂੰ, ਏਦਾਂ ਹੀ ਬੈਗ ਕੱਢ ਲੂੰਗਾ।
ਲੈ ਭੁੱਲ ਗਿਆ ਗੇਅਰ ਗੁਰ ਮੈਨੂੰ ਲੱਗਦਾ। ਸਿੱਧਾ ਹੀ ਮਾਰਨਾ ਹੈ, ਐ ਮਾਰਨਾ।
ਪਹਿਲਾਂ ਨਾਲੇ ਮਾਰੂਗਾ।
ਪਹਿਲਾਂ ਆਲੇ ਦੁਆਲੇ ਆਏ ਚੱਲਣਾ ਕੋਰਾ, ਫਿਰ ਮੁੰਡੇ ਨੂੰ ਸਾਲ ਸਖਾਲ ਰਹਿੰਦਾ ਏ।
ਮੁੜ ਲੱਗਿਆ ਮੈਂ ਇੰਡੀਕੇਟਰ ਦਿੰਦਾ ਇਹ ਖੇਤਾਂ ਵਿੱਚ ਵੀ। ਆ ਦੂਰਾ ਮਾਰਨਾ।
ਦੋਗਾ ਉਹ ਮੀਂਹ ਦੱਸਿਆ ਵਾ, ਹੁਣੀ ਮਾਰਦਾ ਦੂਰਾ, ਇਹਦੀ ਬੱਟ ਮਾਰਨੀ ਬਸ ਸੱਜ ਲਈ
ਥੱਕ ਗਿਆ, ਥੱਕ ਗਿਆ।
ਹੈ। ਲੈ ਥੱਕਣਾ ਕਿੱਥੇ ਗਿਆ ਹੁਣ?
ਹੂੰ
ਕਾਹਦੇ ਥੱਕਣਾ ਇਹਦੇ ਪਰ ਹੋ ਇਹਦੇ ਪਰ ਥੱਕਣ ਵਾਲਾ ਗੱਡੀ ਨਾਲ ਟਰੈਕਟਰ ਹੈ ਇਹ। ਥੱਕਣਾ ਦੂਏ ਚ ਹੁੰਦਾ, ਜੇ ਡਰਾਉਣ ਨਾਲ ਬਾਦਾ ਤਾਂ ਐ ਸਟੇਰਿੰਗ ਉਹਦਾ ਅੰਗੂਠੇ ਕੱਢ ਦਿੰਦਾ ਸਾਲਾ।
ਹੂੰ ਮੋਢਾ ਜੋੜ ਪੈਂਦਾ।
ਹਾਂ, ਆਹਦਾ ਆਹਦਾ ਸਾਡਾ ਮੇਰੇ ਹੱਥ ਦੋ ਤਿੰਨ ਵਾਰੀ ਨਿਕਲਿਆ ਆਹ ਮਾੜੇ ਭਲੇਖੇ ਜਾਏ ਵੱਜ ਗਿਆ ਸਾਲਾ।
ਅੰਗੂਠਾ।
ਸਟੇਰਿੰਗ ਨਾ ਉਹਦਾ ਇੱਕ ਲੱਖ ਝੂਟਾ ਮਾਰਦਾ ਤਾ, ਫਿਰ ਬਾਂਹ ਵੀ ਹਿਲਾ ਦਿੰਦਾ ਤਾ ਹੈ।
ਪੈਰ ਪਾਵਰ ਥੋੜੀ ਦੇ ਉਹ ਉਹ ਕਿਹੜੇ ਪਾਵਰ ਸਟਿੰਗ ਤੇ ਇਹਦਾ ਪਾਵਰ ਆ।
ਹਾਂ, ਇਹਦਾ ਸਾਲਾ ਇਹਦਾ ਨਜ਼ਾਰਾ, ਇਹਦਾ ਕਾਰ ਮੰਗਣਾ ਉਂਗਲੀ ਵਾਲੇ ਘੁੰਮੀ ਜਾਂਦੇ ਆ।
ਹੂੰ
ਹਾਂ, ਉਹਦਾ ਸਾਲਾ ਮਾੜਾ ਡਾਉਣਾ ਵੱਜ ਗਿਆ ਬਾ, ਐ ਨਾ ਬੈਕ ਮੁੜਦਾ ਸਪੀਡ ਨਾਲ। ਆਹਦਾ ਆਹਦਾ ਮੇਰਾ ਅੰਗੂਠਾ ਦੋ ਤਿੰਨ ਵਾਰੀ ਨਿਕਲਿਆ ਤਾਂ ਆ ਸਾਲਾ ਆਹ ਇੱਥੇ ਐ ਐ ਹੋ ਜਾਂਦਾ ਸਾਲਾ।
ਆਏ ਉਹਦਾ ਜ਼ੋਰ ਲਾ ਵੱਜ ਗਏ ਹੈ, ਫਰਕ ਹੈ ਹੁਣ।
ਉਹਦਾ ਹੈਗਾ ਬਾਈ ਫਰਕ। ਹੁਣ ਤਾਂ ਆਰਾਮਦਾਰੀ, ਖੁੱਲਾ ਡੁੱਲਾ ਟਰੈਕਟਰ ਵਾਲਾ, ਆਰਾਮ ਨਾਲ ਬੈਠਾ, ਗਾਣੇ ਲਾਏ ਵੇ ਤੇ।
ਲੈ ਹੋਰ ਇਹਨਾਂ ਪਤਾ ਹੀ ਨਹੀਂ ਲੱਗਦਾ ਹੈਗਾ। ਹੂੰ
ਹਾਂ, ਕਿਹੜਾ ਸੀ ਸਿੰਗਰ ਲਾਇਆ ਵਾ ਤਾਂ?
ਹੈ ਸਿੰਗਰ ਵਧੀਆ ਹੈ ਵੀ, ਇਹਦਾ ਉਹ ਹੈ ਲਾ ਵੀਰਾ ਹੈ।
ਕਿਹੜਾ ਸਿੰਗਰ ਲਾਇਆ ਵਾ ਤਾਂ ਹੁਣ ਨੌ ਕੇ ਦਾ? ਆਹੋ। ਹੂੰ ਲਾਭ ਹੀ ਲਾਇਆ ਦਾ ਭਾਈ, ਦੇਖ ਲਓ
ਵਾਹ ਲਾ ਵੀਰ ਦੇ ਗੀਤ ਵਧੀਆ ਚੱਕਵੇਂ ਜੇ ਨਾ ਠੋਕਵੇਂ ਜੇ।
YouTube ਪਰ ਲਾ ਕੇ ਲਾਭ ਹੀਰਾ।
ਪਹਿਲਾਂ ਮਾਣਕ ਚੱਲਦਾ ਜਿੱਦਾਂ ਹੀ ਮਾਣਕ ਦੇ ਅੱਜ ਬਹੁਤ ਗੀਤ ਸੁਣ ਲਏ ਮੈਂ ਅੱਜ, ਪੁਰਾਣੇ ਦੇ ਪੁਰਾਣੇ।
ਅੱਛਾ। ਹੂੰ
ਆ ਤਾਂ ਹੁਣ ਲਾ ਵੀਰਾ ਮੂਹਰੇ ਆ ਗਿਆ, ਤੂੰ ਵੀ ਚੱਲ ਹੁਣ।
ਚ ਚੰਗਾ ਲਾ ਲਿਆ ਅੱਜ ਬਾਈ ਟਰੈਕਟਰ ਦਾ।
ਤੂੰ ਇਹ ਤਾਂ ਹੀ ਨਾ ਫਿਰ ਅੱਜ ਦੂਏ ਵਿਆਹ ਖਾਂਦੇ ਫਿਰਦੇ ਆਪਾਂ।
ਨਹੀਂ ਯਾਰ ਵੀ ਛੱਡਦਾ ਨਹੀਂ ਤਾਂ।
ਜਗਦੀਪ ਵਿਆਹ 'ਚ ਹੈ, ਕਾਲਾ ਵਿਆਹ 'ਚ ਗਿਆ ਵਾ, ਕਾਲੀ ਭਾਣੀ ਦਾ ਵਿਆਹ ਹੈ, ਇਹ ਵੀ ਗਿਆ ਵਿਆਹ ਨੂੰ।
ਹਾਂ ਹੂੰ
ਇੱਧਰ ਫੱਕਰ ਬੀਜ ਦੇ ਗੰਨਾ ਹੁਣ
ਵਧੀਆ,
ਹੈ, ਇਹ ਵੀ ਜ਼ਰੂਰੀ ਤਾਂ ਯਾਰ।
ਜ਼ਰੂਰੀ ਜ਼ਰੂਰੀ।
ਭਈਏ ਸਾਲੇ ਕੱਲ ਮਾਰੀ ਗਏ ਇੱਕੜਾ ਬੀਜ ਦੇਣਾ ਬੀਜ ਦੇਣਾ ਕਿਤੇ ਬੀਜ ਹੁੰਦਾ ਟਾਈਮ ਵਗੈਰਾ ਯਾਰ।
ਅੱਜ ਵੀ ਅੱਜ ਸਾਰਾ ਦਿਨ ਲਾ ਗਏ, ਅੱਜ ਵੀ ਸਾਰਾ ਦਿਨ ਉਹੀ ਕਹਿੰਦਾ ਦਿਹਾੜੀ ਲਾ ਗਏ।
ਦੋ ਕਿੱਲਿਆਂ ਦਾ ਗੇੜਾ ਸਮਝ ਹੈ। ਆ ਹੁਣ ਗਏ ਸਾਲੇ ਤਿੰਨ ਵਜੇ। ਹੋਰ ਉਹ ਗੰਨਾ ਬਹੁਤ ਪਿਆ ਭਾਈ, ਸੱਤਰ ਕੁਇੰਟਲ ਦਾ ਕੱਲ ਪੈ ਲਿਆ ਸਮਝ ਤੂੰ।
ਹਾਂ ਹਾਂ, ਫੇਰ ਹੋਰ ਲੈ ਕੇ ਆਏ।
ਪੱਚੀ ਭਰੀਆਂ ਅੱਜ ਲੈ ਕੇ ਆਏ।
ਬੱਲੇ, ਖਾਦਾ ਪੈ ਗਿਆ।
ਮੈਂ ਕਿਹਾ ਮੈਂ ਬਾਰਾਂ ਭਰੀਆਂ ਵੱਢੋ, ਕਹਿੰਦੇ ਨਹੀਂ ਜੀ ਘਟ ਜੂਗਾ ਫੇਰ ਆਉਣਾ ਪੈਣਾ।
ਹੂੰ
ਮੈਂ ਨਹੀਂ ਘਟਦਾ, ਬਾਰਾਂ ਵੱਢ ਲਓ।
ਹੂੰ
ਮੈਂ ਗੱਦਾ ਖੇਤ ਅੱਧਮਾ ਗਿਆ, ਮੰਨ ਕੇ ਚੱਲ ਵੀ ਖੇਤ ਮਹਾ ਅੱਧਮਾ ਗਿਆ, ਪੰਜਾਹ ਕਰਮਾ ਆਏ ਨੂੰ ਅੱਧਮਾ ਆ ਗਿਆ ਥੋੜਾ ਸਾ ਖੇਤ।
ਹੂੰ
ਕਹਿੰਦੇ ਨਹੀਂ ਨਹੀਂ ਘਟ ਗਿਆ ਫੇਰ ਆਉਣਾ ਪੈਣਾ। ਸਾਲੇ ਨੇ ਪੱਚੀ ਤੀਹ ਘਟ ਲਿਆ, ਹੁਣ ਵੀਹ ਤਾਰ ਕੇ ਆਏ ਆ ਖੇਤ ਮੈਂ ਹੀ ਗੰਨਾ।
ਕਿੱਥੇ ਜਾ ਰਹੀ ਹੂੰ?
ਹੁਣ ਕੱਲ ਪਰਚੀ ਪਰਸੀ ਘਟਣੀ ਉਹ ਪਰਸੋਂ ਨੂੰ ਕੱਲ ਨੂੰ।
ਲੋਡ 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 ਕਰ ਲੂੰਗੇ, ਲੋਡ ਕਰਾਂਗੇ ਹੁਣ।
ਹਾਂ ਮਹਾ ਪੱਤੀ ਦੇ ਦੋ ਇੱਥੇ ਹੋਣੀ ਨੂੰ, ਠੀਕ ਨਹੀਂ?
ਠੀਕ ਹੈ।
ਆਹ ਮੈਂ ਹੁਣ ਵਿੱਚ ਲਾ ਦੇ। ਪਹਿਲਾਂ ਵੀ ਸੱਤਰ ਪਈਆਂ, ਸੌ ਭਰੀ ਤਾਂ ਪਈ ਆ ਉੱਥੇ ਹੁਣ। ਡੇਢ ਕੁ ਸੌ ਘੱਟ ਹੋਊਗੀ ਮਸੀ, ਡੇਢ ਸੌ ਵੀ ਨਹੀਂ ਘੱਟ ਹੋਣੀ, ਘੱਟੇ ਘੱਟ ਹੋਣੀ।
ਹਾਂ, ਕੱਲੂ ਕੱਲੂ ਹੈਗੀ ਪਰਚੀ ਨਾ?
ਕੱਲ ਨੂੰ ਨਹੀਂ ਹੈਗੀ ਪਾਰਟੀ ਦਾ ਆ ਜਾਣੀ ਅੱਜ, ਕੱਲ ਨੂੰ ਆਜੂਗਾ।
ਪਰਚੀ ਤੇਰੀ ਆਈ ਨਹੀਂ ਹਲੇ ਤੱਕ।
ਭਈਏ ਦਾ ਵੇਲ ਨਹੀਂ ਹੁਣ ਵਾਲੇ ਗੰਨਾ ਬੀਜੇ ਦੇ ਵਿੱਚ ਉਹ ਕਰੀ ਜਾਂਦੇ ਆ।
ਇਹ ਵੀ ਵਿਚਾਰੇ ਕੰਮ।
ਪਰਸੋਂ ਨੂੰ ਕਹਿੰਦੇ ਘੜੂਗੇ ਚੌਥੇ ਨੂੰ। ਹੈ ਤੇਰੀ
ਉਹ ਅੱਜ ਫਰਾਡ ਬਹੁਤ ਚੱਲਦਾ। ਲੈ ਤੈਨੂੰ ਹੋਰ ਦੱਸਦਾ ਕਹਾਣੀ।
ਕੀ ਹੋ ਗਿਆ? ਹਾਂ
ਭਈਏ ਬਿਹਾਰ ਚੋਂ ਫੋਨ ਕਰਦੇ ਆ ਵੀ ਸਰਦਾਰ ਜੀ ਵੀ ਸਾਡੇ ਕੋਲ ਵੀਹ ਵੀਹ ਬੰਦੇ ਆ ਵੀ।
ਹਾਂ ਹਾਂ ਆਹੋ ਆਹੋ ਚੱਲਦਾ, ਆਪਾਂ ਪਹਿਲਾਂ ਵੀ ਆਏ ਤਾਂ ਇੱਕ ਦਿਨ।
ਆ ਕਹਿੰਦਾ ਬਾਈ ਮੋਟਰ ਪਰ ਸਾਨੂੰ ਉਹ ਕਰ ਲਓ ਵੀ ਸਾਨੂੰ ਵੀ ਟਿਕਟ ਦੇ ਪੈਸੇ ਪਾ ਦਿਓ, ਅਸੀਂ ਆ ਜੰਨੇ ਆ ਵੀ ਜੇ ਕੰਮ ਹੈਗਾ।
ਹਾਂ ਪੈਸੇ ਪਾ ਦੋ। ਹਾਂ ਹਾਂ
ਹਲੇ ਫਿਰ ਕੀ ਨਾ ਆਉਣਾ।
ਹੂੰ
ਮੈਨੂੰ ਵੀ ਆਇਆ ਫੋਨ।
ਹੂੰ ਕਾਹ ਕਰ ਆਪਣੀ ਕਾ ਮੈਂ ਪਾਉਂਦਾ ਕਿ ਆਪਣੇ ਆਧਾਰ ਕਾਰਡ ਭੇਜ।
ਮੈਂ ਕਿਹਾ ਕਿਸੇ ਦੇ ਮੈਂ ਕਿ ਮੈਂ ਕਿਸੇ ਦੇ ਬਾਈ ਆਪਣਾ ਫੜੋ ਪੈਸੇ, ਫੜ ਕੇ ਉਰੇ ਪੁੱਜ ਜਾਓ।
ਹੂੰ ਕਾ ਵੀਡੀਓ ਕਾਲ ਕਰ ਮੈਨੂੰ, ਐ ਕਹਿਣਾ ਤਾਂ <laughs> ਲਾ ਲਾ ਵੀਡੀਓ ਕਾਲ ਕਰ ਗਿਆ।
ਹਾਂ, ਮੈਂ ਕੁਛ ਨਹੀਂ ਏਡਾ ਮੈਂ ਕੁਛ ਨਹੀਂ ਕਿਹਾ। ਮੈਂ ਸਿੱਧਾ ਕਿਹਾ, ਮੈਂ ਜਿਹਦਾ ਆਉਣਾ ਯਾਰ ਤੇ ਜੇ ਕ- ਕਈ ਵਾਰ ਬੰਦਾ ਸਹੀ ਵੀ ਹੁੰਦਾ, ਗਲਤ ਵੀ ਹੁੰਦਾ ਹੈ।
ਹਾਂ
ਮੈਂ ਕਿਹਾ ਜਿਹਦਾ ਆਉਣਾ ਯਾਰ ਤਾਂ ਕਿਸੇ ਦੇ ਪੈਸੇ ਫੜੋ, ਆ ਜਾਓ ਉਰੇ ਮੇਰੇ ਕੋਲ ਪਹੁੰਚ ਜਾਓ, ਮੈਂ ਬਾਅਦ ਚ ਤਾਂ ਤਾਰ ਦੂੰਗਾ ਤੁਹਾਡੇ।
ਹਾਂ ਕਾ ਉਹਦੇ ਭੇਜ ਦੂੰਗਾ। ਹਾਂ
ਨਹੀਂ ਨਹੀਂ, ਮੈਂ ਕਿਹਾ ਫਿਰ ਤੁਸੀਂ ਫਰਾਡ ਹੈ, ਤੁਸੀਂ ਲੰਘੋ ਤੇ।
ਹਾਂ ਕਾ ਫੇਰ ਜਾਓ, ਕਾ ਤੁਹਾਡੀ ਲੋੜ ਨਹੀਂ ਆਈ ਜਾਂਦੀ।
ਮੈਂ ਕਿਹਾ ਤੁਹਾਡੀ ਲੋੜ ਨਹੀਂ, ਤੁਸੀਂ ਕਿ- ਤੁ- ਤੁਸੀਂ ਨਹੀਂ ਹੈਗਾ ਕੰਮ ਵਾਲੇ, ਤੁਸੀਂ ਫ੍ਰੀ ਵਾਲੇ ਆ।
ਹਾਂ ਨਾ ਠੀਕ ਆ, ਹੁਣ ਪੱਕੇ ਬਗੈਰ ਬੰਦੇ ਬਗੈਰ ਪੈਸੇ ਵੀ ਨਹੀਂ ਭੇਜ ਹੁੰਦੇ ਬਾਈ।
ਹਾਂ ਹਾਂ ਬਾਈ, ਹੁਣ ਆਪਣਾ ਵੀਡੀਓ ਜਿਹੜੇ ਦੇਖਦੇ ਆਪਣਾ ਧਿਆਨ ਰੱਖੇ ਗੁਰਚੀਤ ਦਾ।
ਹਾਂ
ਅਣਜਾਣ ਬੰਦੇ ਨੂੰ ਪੈਸੇ ਪਾਉਣੇ ਹੀ ਨਹੀਂ।
ਹੋਰ
ਇਹ ਵੀ ਬ- ਨਵਾਂ ਹੀ ਚੱਲ ਪਿਆ ਕੰਮ, ਦੇਖ ਲਓ।
ਹੂੰ
ਕਿੱਥੇ ਕੱਢਦੇ ਦੱਸ ਦੇਖ ਲੈ।
ਦੇਖ ਲੈ, ਉਹਨਾਂ ਨੂੰ ਪਤਾ ਵੀ ਹੁਣ ਇੱਧਰ ਨੂੰ ਲੋਟ ਨਹੀਂ ਆਉਂਦੇ, ਇੱਧਰ ਨੂੰ ਕਰੀਏ ਇਹਨਾਂ ਨੂੰ।
ਹਾਂ, ਜਿਹੜੇ ਆਪਣੇ ਜਾਂ ਜਾਣਕਾਰ ਬੰਦੇ ਆ, ਆਹ ਇਹਦਾ ਆਉਂਦੇ ਆ ਇਹਦਾ।
ਹੁਣ ਸਾਨੂੰ ਪਤਾ ਇਹਨਾਂ ਦਾ, ਇਹ ਤਾਂ ਬੋਲ ਤੇ ਵੀ ਜਾਣ ਲੈਂਦੇ ਇਹਨਾਂ ਨੂੰ, ਹੈ ਕਿ ਨਹੀਂ?
ਹਾਂ, ਇਹਦਾ ਨਾਲੇ ਵੀ ਇਹਨਾਂ ਦਾ ਫੋਨ ਨੰਬਰ ਵੀ ਸੇਵ ਆ ਸਾਡੇ ਕੋਲ, ਨਾਲੇ ਪਤਾ ਇਹਨਾਂ ਨੇ ਆਉਣਾ ਪੱਕਾ।
ਹਾਂ, ਆਉਣਾ ਪੱਕਾ।
ਇਹਨਾਂ ਨੂੰ ਤਾਂ ਪੈਸੇ ਪਾ ਪਾ ਦਿੰਦੇ ਆਪਾਂ, ਅਣਜਾਣ ਅਣਜਾਣ ਨਹੀਂ ਪੈਂਦੇ।
ਹੋਰ ਨਹੀਂ ਨਹੀਂ, ਉਹ ਤਾਂ ਰਗੜ ਦੂਗਾ ਬਾਈ।
ਆ ਮਛਲੀ ਇਹ ਚ ਬਹੁਤ ਹੋ ਗਈ, ਬਹੁਤ ਤੰਗ ਕਰਿਆ। ਮੈਂ ਮੋਟਰਸਾਈਕਲ ਪਰ ਆਇਆ ਹੁਣ।
ਇਹ ਤਾਂ ਮੇਰੀ ਗੱਲ ਸੁਣ ਲੈ, ਅੱਖਾਂ ਪੈਂਦੀ ਆ ਨਾ ਨਾ ਕਹਿੰਦੀ ਮੋਟਰਸਾਈਕਲ ਗੇਰ ਦੇ ਬਸ, ਹੁਣ ਇੰਨੀ ਲੜਦੀ ਸਾਲੀ।
ਹਾਂ, ਬਹੁਤ ਲੜਦੀ ਹੈ ਇਹ। ਇੱਕ ਟਾਈਮ ਤੇ ਪਹਿਲੀ ਹੋ ਗਈ ਹੈ।
ਨਾ ਨਾ, ਇਹ ਨਹੀਂ ਦੇਣੀ ਹੁੰਦੀ ਐ। ਹੁਣ ਤਾਂ ਉਹ ਚਾਹੀਦੀ ਮੱਛਰਦਾਨੀ ਮੂੰਹ ਪਰ, ਇਹਦਾ ਬੰਦਾ ਬੇਵਸ ਹੋ ਜਾਂਦਾ ਮੋਟਰਸਾਈਕਲ ਪਰ।
ਮੱਛਰ ਤਾਂ ਚਾਹੀਦੀ। ਉਹ ਬਾਲਾਂ ਤੇ ਬਹੁਤ ਫਸਦੀ ਹੈ ਇਹ।
ਹੋਰ ਪਹਿਲਾਂ ਭੈਣ ਜੋ ਚੈਨਾਂ ਦੀ ਡੋਰਾਂ ਨੇ ਮਾਰ ਲਏ, ਹੁਣ ਇਹਨੇ ਮਾਰ ਲੈਣੇ। ਇਹ ਵੀ ਲੜਦੀ ਬਹੁਤ ਐ ਇਹ।
ਉਹ ਆਪ ਅੱਖ 'ਚ ਪੈ ਗਈ, ਲੂ ਕਰਾਉਂਦੀ ਹੈ ਇਹ।
ਹੋਰ ਕੱਪੜੇ ਭਰ ਜਾਂਦੇ ਯਾਰ ਮੂਹਰੇ ਤੇ, ਦਾੜੀ ਭਰ ਜਾਂਦੀ ਸਾਲੀ, ਮੁਸਕ ਹੈ ਜਾਂ ਮਾਰਦਾ ਸੜਿਆ ਪਿਆ ਕਾਹਨੂੰ ਕਹਿੰਦਾ। ਅੱਧਾ ਦਾ ਬੰਦਾ ਮੁਸਕ ਨਾਲੇ ਬੇਹੋਸ਼ ਹੋਣ ਵਾਲਾ ਹੋ ਜਾਂਦਾ ਇਹਦੇ ਨਾਲ।
ਹੁਣ ਤੈਂ ਦੂਰ ਕਰਨਾ ਕਿ ਤੀਸਰੇ ਕਰਨਾ?
ਨਾ ਬਸ ਦੂਰ ਮਾਰਨਾ ਸੁਹਾਗਾ, ਸਵੇਰੇ ਇੱਕ ਬੱਟ ਪਾਣੀ ਗੱਬੇ ਉਹ ਨੱਕੇ ਤੇ
ਕ੍ਰਾਸ ਕ੍ਰਾਸ ਕਰਕੇ ਸੈਂਟਰ 'ਚ ਪਾਉਣੀ, ਸੈਂਟਰ 'ਚ ਪਾਉਂਗਾ ਨਾ।
ਸੈਂਟਰ 'ਚ, ਉਹੀ ਨੱਕੇ ਤੇ ਪਾਣੀ।
ਉਹ ਉਹ ਨਾ ਰੱਖੇ, ਉਹ ਠੀਕ ਆ, ਉਹ ਰੱਖੇ ਕੋ ਮੰਗਣਾ।
ਹਾਂ, ਅੱਧਾ ਉਹ ਕਹਿ ਰਹੇ ਨੂੰ ਪੈ ਜਾਂਦਾ ਉੱਥੇ ਤੇ, ਅੱਧਾ ਇਹਨੂੰ ਪੈ ਜਾਣਾ ਬਸ।
ਹਾਂ, ਅੱਧਾ ਇਹਨੂੰ ਪੈ ਜਾਂਦਾ। ਐਤਕੀ ਉਹ ਡਾਇਰੈਕਸ਼ਨ ਕਰੀ ਆਪਾਂ ਨੇ, ਐਂ ਲਾਇਆ ਨਾ ਪਹਿਲਾਂ, ਐਂ ਤਾਂ ਪਹਿਲਾਂ ਐ ਲੋੜ ਦਾ ਕਰਨਾ ਹੁਣ।
ਹਾਂ, ਪਹਿਲਾਂ ਕਿੰਨਾ ਆਏ ਤਾਂ, ਹੁਣ ਅਸੀਂ ਕਰਤਾ ਆਏ ਬੂਟਿਆਂ ਕਰਕੇ ਵੀ ਗਾਹਾਂ ਜੋ ਬੂਟੇ ਲਾਉਣੇ ਪੈ ਗਏ ਮੁੰਡੇ ਮਾਂ ਵੀ ਚੜ ਐ ਐ ਇੱਧਰ ਲੱਗਣਾ ਬੂਟਾ ਐ।
ਹਾਂ, ਬੂਟੇ ਲਾਉਣਾ। ਹਾਂ, ਬੂਟਾ ਫਿਰ ਐਂ ਲੱਗਣਾ।
ਹਾਂ
ਜਾਂ ਫਿਰ ਬਾਅਦ ਤੂੰ
ਹਾਂ, ਮਾਰ ਦੇਣਾ ਮੈਂ ਬੋਲੇ ਨੂੰ ਲਾਇਆ, ਮੈਂ ਜੀ ਕੋਈ ਪੱਛੀ ਨਿਕਲਦੀ ਆ ਮੈਂ ਦਿਖੇ ਨਾ ਉੱਪਰ ਸੈੱਟ ਕਰਦੇ ਯਾਰ ਗੱਲ ਦੀ ਗੱਲ, ਠੀਕ ਨੀ?
ਨਾ ਤਾਂ ਦੱਬ ਦੇ, ਦੱਬ ਦੇ ਯਾਰ। ਮਾਰ ਸਲਫ ਭਾਈ।
ਬਾਕੀ ਫਿਰ ਉੱਧਰਲਾ ਤਿਆਰ ਕਰਦੇ ਆ ਕੱਲ ਕੋਲ ਤੇ ਬਾਅਦ ਝੱਲੀਆਂ ਵਾਲੇ ਬੀਜਣੇ ਆ।
ਹੂੰ, ਲਾ ਲਾ ਵੀ ਆ।
ਲਾ ਵੀ ਲਾ ਦੇਣਾ, ਲਾ ਵੀ ਦਾ ਖਬਰੇ ਗੁੰਮੇ ਟੋਲਣਾ ਪੈਣਾ ਹੁਣ।